ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਪਹਿਲਾਂ ਸਾਰੇ ਵੀਰਾਂ ਨੂੰ, ਫੇਸਬੁੱਕ YouTube ਦੇਖਣ ਵਾਲਿਆਂ ਨੂੰ ਵਧਾਈਆਂ ਨਵੇਂ ਸਾਲ ਦੀਆਂ ਬਾਈ ਸਾਰਿਆਂ ਨੂੰ। ਤੇ ਪਹਿਲ ਪਹਿਲੀ ਮੰਡੀ ਲੱਗੀ ਆ ਰਾਮਪੁਰਾ ਨਵੇਂ ਸਾਲ ਦੀ, ਇੱਕ ਇੱਕ ਦੋ ਹਜ਼ਾਰ ਛੱਬੀ। ਵਿਖਾਉਣੇ ਤੁਹਾਨੂੰ ਨਵੇਂ ਸਾਲ ਦੇ ਤੋਹਫੇ। ਬਹੁਤ ਵਧੀਆ ਚੰਗੀ ਆਰਡਰ ਕੁਆਲਿਟੀ ਦੀ, ਚੰਗੇ ਕੱਦ ਕਾਠ ਵਾਲੀ ਬੂਰੀ ਮੱਝ ਆ ਬਾਈ ਜੀ। ਜਿਹੜੇ ਥਣਾਂ ਦੀ ਸਪੇਸ ਆ ਬਹੁਤ ਵਿੱਥ ਨਾਲ ਥਣ ਲੱਗਿਆ ਕਰਮਾਂ ਵਾਲੀ ਦੇ, ਪਿੱਠ ਪੁੜੇ ਦੀ ਬਹੁਤ ਵਧੀਆ, ਰਿੰਗ ਸਿੰਗਾ, ਮੂਰਤ ਵਰਗੀ ਝੋਟੀ ਕਹਿ ਸਕਦੇ ਆ ਇੱਕ। ਬਹੁਤ ਸੋਹਣੀ ਆ ਬੱਚਾ ਇਹਦਾ। ਬਾਕੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਣੇ ਆ। ਬਾਈ ਆਈ ਸਾਹਮਣੇ ਇੱਧਰ।
ਮੈਂ ਮੈਨੂੰ ਕਾਹਨੂੰ ਕਰਾਂ ਯਾਰ, ਲੈ ਕੀ ਕਹਿੰਦੇ
ਹਾਂ ਹਾਂ। ਤੇ ਕਿਹੜੇ ਸੂਏ ਸੂਈ ਆਪਣੀ ਮੱਝ ਇਹ?
ਇਹ ਪਹਿਲਣ ਬਾਈ।
ਪਹਿਲਾਂ ਕਿਹੜੀ ਜਗ੍ਹਾ ਤੇ ਪਹੁੰਚੇ ਆ?
ਆਪਾਂ ਬਹਾਦਰਪੁਰਾ, ਜ਼ਿਲ੍ਹਾ ਮਾਨਸਾ, ਲਹਿਰਾ ਗਾਗਾ ਲਵੇ।
ਜ਼ਿਲ੍ਹਾ? ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਬਈ ਅੱਜ ਗਿਆਰਵਾਂ ਦਿਨ ਹੈ।
ਪਹਿਲੇ ਸੂਏ।
ਹਾਂ।
ਤੇ ਕਿੰਨਾ ਬੋਲਾ ਹੋਣਾ?
ਹੁਣ ਇੱਕ ਥੱਲੇ ਚੌਦਾਂ ਪੰਦਰਾਂ ਕਿਲੋ ਬੋਲਾ ਤਿਆਰ ਹੈ।
ਤੇ ਆਪਣਾ ਵਪਾਰ ਦਾ ਕੰਮ ਆ ਕਰਦੀ ਆ?
ਵਪਾਰ ਦਾ ਕੰਮ ਹੈ ਬਾਈ।
ਵੀ ਪੰਜ ਸੱਤ ਨਾਗ ਆਪਣੇ ਕੋਲ ਹਰ ਵੇਲੇ ਹੁੰਦੇ ਆ ਘਰੇ?
ਹਾਂ, ਦਸ ਤੋਂ ਪੰਦਰਾਂ ਨਗ।
ਦਸ ਤੋਂ ਪੰਦਰਾਂ ਨਾਗ, ਮੋਹਰਾ ਨੀਲੀ ਰਾਵੀ ਸਾਰੀਆਂ?
ਹਾਂ, ਸਾਰੀਆਂ ਪਿਓਰ ਕੁਆਲਿਟੀ ਦਾ ਮਾਲ ਮਿਲੇਗਾ।
ਅੱਛਾ, ਤੇ ਫਿਰ ਕੀ ਰੇਟ ਕਰਤਾ ਸਹੀ ਸੀ ਇਹਦਾ?
ਇਸਕਾ ਮੁੱਲ ਹੈ ਵੀ ਪੰਜ ਲੱਖ ਰੁਪਈਆ।
ਤੇ ਛੱਡਣੀ ਕਿੱਥੋਂ ਤੱਕ ਆ?
ਛੱਡਦਾ ਹੀ ਕਰਦਾ ਹੀ ਮਾਨਤਾ ਨਾ।
ਮਾਨਤਾਨ ਕਰਦੇ ਆ ਖੁੱਲਾ ਹੈ?
ਹਾਂ ਹਾਂ, ਖੁੱਲਾ ਕਰਦਾ।
ਤੇ ਇਹੀ ਇੱਕ ਆਪਣੀ ਹੋਰ ਵੀ ਆ?
ਇਹ ਸਾਰੀਆਂ ਆਪਣੀਆਂ ਬਈ।
ਅੱਛਾ, ਇਹ ਵੀ ਆਪਣੀ ਆ।
ਹਾਂ, ਸਾਰੀਆਂ ਆਪਣੀਆਂ।
ਤੇ ਇਹ ਸੂਣ ਵਾਲੀ ਕਿ ਸੂਈ ਪਈ ਆ?
ਸੂਣ ਵਾਲੀ ਹੈ।
ਕਿਹੜੇ ਸੂਏ?
ਇਹ ਦੂਜਾ ਸੂਆ।
ਦੂਜਾ ਸੂਆ ਸੂਣ ਵਾਲੀ। ਇਹ ਕਿੰਨਾ ਕੁ ਦੁੱਧ ਪਾਊ?
ਇਹ ਤਾਂ ਪੰਦਰਾਂ ਸੋਲਾਂ ਕਿਲੋ ਦੁੱਧ ਪਾ ਦੇ ਜੀ।
ਪੰਦਰਾਂ ਸੋਲਾਂ ਕਿਲੋ ਇਹ ਪਾ ਦੂ। ਕੀ ਰੇਟ ਕਰਿਆ ਇਹਦਾ?
ਹਾਂ, ਸਿੰਘ ਨੂੰ ਦਿਖਾਏਗਾ ਹੈ।
ਇਹਦਾ ਕੀ ਰੇਟ ਕਰਿਆ?
ਇੱਕ ਰੇਟ ਕਰੇ ਇੱਕ ਲੱਖ ਸੱਠ ਹਜ਼ਾਰ।
ਇੱਕ ਲੱਖ ਸੱਠ ਹਜ਼ਾਰ ਇਹਦਾ ਰੇਟ ਆ।
ਹਾਂ,
ਤੇ ਆ ਜਿਹੜੀ ਤਿੰਨ ਨੰਬਰ ਤੇ ਬਾਈ ਜੀ?
ਇੱਕ ਢਾਈ ਲੱਖ ਰੁਪਈਆ।
ਇਹਦਾ ਢਾਈ ਲੱਖ। ਇਹ ਕਿਹੜੇ ਸੂਏ ਸੂਈ ਆ?
ਇਹ ਦੂਸਰਾ ਸੂਆ ਸਾਰੀਆਂ।
ਦੂਜੇ ਸੂਏ ਸੂਈ ਹੋਈ ਆ, ਬਹੁਤ ਵਧੀਆ ਆਰਡਰ ਕੁਆਲਿਟੀ ਦੀ ਮੱਝ ਆ ਬਾਈ ਜੀ। ਪਿੱਠ ਪੁੜੇ ਦੀ ਚੰਗੀ ਆ, ਵਪਾਰ ਦਾ ਕੰਮ ਆ ਭਰਾਵਾਂ ਦਾ, ਹਰ ਵੇਲੇ ਦਸ ਤੋਂ ਪੰਦਰਾਂ ਨਗ ਘਰੇ ਹੁੰਦੇ ਆ ਬਾਈ ਕੋਲੇ। ਤੇ ਇਹਦਾ ਕੀ ਰੇਟ ਕਰਿਆ?
ਇੱਕ ਢਾਈ ਲੱਖ ਰੁਪਈਆ।
ਢਾਈ ਲੱਖ। ਦੂਜੇ ਸੂਏ ਸੂਣ ਵਾਲੀ ਆ?
ਦੂਜਾ ਸੂਏ, ਸੂਈ ਸਵਾਈ ਹੈ, ਸੋਲਾਂ ਕਿਲੋ ਦੁੱਧ ਤਿਆਰ ਹੈ।
ਦੂਜੇ ਸੂਏ ਸੂਈ ਬਈ ਮੱਝ ਆ ਤੇ ਸੋਲਾਂ ਕਿਲੋ ਦੁੱਧ ਤਿਆਰ ਆ। ਬੱਚਾ ਜਿਹੜਾ ਇਹਦੇ ਮੂਹਰੇ ਖੜਾ।
ਹਾਂਜੀ ਹਾਂ।
ਤੇ ਆਹ ਚਾਰ ਨੰਬਰ ਵਾਲੀ?
ਇਹ ਵੀ ਸੂਈ ਸਵਾਈ ਹੈ ਬਾਈ।
ਕਿਹੜੇ ਸੂਏ?
ਇਹ ਦੂਸਰਾ ਸੂਆ।
ਦੂਜਾ ਸੂਆ ਇਹ ਸੂਈ ਆ। ਇਹਦਾ ਕੀ ਰੇਟ ਕਰਤਾ ਜੀ?
ਇੱਕ ਦੋ ਸੱਤਰ।
ਇਹਦਾ ਦੋ ਸੱਤਰ। ਇਹ ਕਿੰਨਾ ਕੁ ਦੁੱਧ ਪਾਊ?
ਇੱਕ ਥੱਲੇ ਬਾਈ ਸਤਾਰਾਂ ਲੀਟਰ ਦੁੱਧ ਤਿਆਰ ਹੈ ਹੁਣ।
ਸਤਾਰਾਂ ਲੀਟਰ ਬਾਈ ਕਹਿੰਦਾ ਦੁੱਧ ਤਿਆਰ ਆ। ਸਾਰੀਆਂ ਬਹੁਤ ਵਧੀਆ ਚੰਗੀ ਕੁਆਲਿਟੀ ਦੀਆਂ ਮੱਝਾਂ ਲੈ ਕੇ ਪਹੁੰਚਿਆ ਹੋਇਆ ਭਰਾ। ਹੋਰ ਤਾਂ ਨਹੀਂ ਆਪਣੀ?
ਨਾ ਜੀ ਨਾ।
ਤੇ ਬਹੁਤ ਬਹੁਤ ਧੰਨਵਾਦ ਵੀਰੇ ਤੇਰਾ, ਸ਼ੁਕਰੀਆ, ਵਧਾਈਆਂ।
ਠੀਕ, ਸ਼ੁਕਰ, ਧੰਨਵਾਦ ਬਾਈ ਸਾਰੇ ਭੈਣ।
ਪਹਿਲੀ ਗੱਲ ਤੁਹਾਨੂੰ ਨਵੇਂ ਸਾਲ ਦੀਆਂ ਜਿਹੜਾ ਤੁਸੀਂ ਇੱਥੇ ਰਾਮਪੁਰਾ ਮੰਡੀ ਤੇ ਪਹੁੰਚੇ ਹੋ।
ਵਧਾਈਆਂ ਸਾਰਿਆਂ ਨੂੰ, ਵਧਾਈਆਂ ਭੈਣ ਭਾਈ ਜਿਹੜੇ ਦੇਖੇ।
ਬਹੁਤ ਵਧੀਆ ਚੰਗੀ ਕੁਆਲਿਟੀ ਦੀਆਂ ਬਾਈ ਮੱਝਾਂ ਲੈ ਕੇ ਆਇਆ ਹੋਇਆ।
ਮੱਝ ਤੁਹਾਨੂੰ ਹੋਰ ਦਿਖਾਉਣੇ ਆ, ਬਹੁਤ ਵੱਡੇ ਚੰਗੇ ਆਰਡਰ ਵਾਲੀ। ਮੇਲਾ ਲੱਗਿਆ ਪਿਆ ਬਾਈ ਜੀ। ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਦੇ ਆ ਮੇਰੇ ਭਰਾ। ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਪੰਜ ਸੱਤ ਲੱਖ ਤੱਕ ਮੱਝਾਂ ਮੰਡੀ ਰਾਮਪੁਰਾ ਤੇ ਪਹੁੰਚੀਆਂ ਹੋਈਆਂ। ਤੇ ਜੇ ਕਿਸੇ ਭਰਾ ਨੇ ਹੋਰ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਆ ਚੁਰਾਨਵੇਂ ਸੱਤ ਸੌ ਨੜਿਨਵੇਂ ਅੱਠ ਤਿੰਨ ਜ਼ੀਰੋ ਅੱਠ। ਆਪਣੀ ਮੱਝ ਇਹ ਆ ਉਰਾਂ ਹੀ ਮਾੜਾ। ਤੇ ਇੱਕ ਤਰੀਕ ਨੂੰ ਮੰਡੀ ਰਾਮਪੁਰਾ, ਗਿਆਰਾਂ ਨੂੰ ਧਨੌਲਾ ਤੇ ਵੀਹ ਦੇ ਮੋੜਾਂ ਤੇ ਆਪਾਂ ਤਕਰੀਬਨ ਜਾਂਦੇ ਹੁੰਨੇ ਆ। ਬਹੁਤ ਚੰਗੀਆਂ ਮੱਝਾਂ ਪਹੁੰਚੀਆਂ ਹੋਈਆਂ ਬਾਈ ਜੀ ਇੱਥੇ। ਪੰਡ ਲੇਵੇ ਦੀ ਲੱਗੀ ਆ ਕਰਮਾਂ ਵਾਲੀ ਨੂੰ। ਮੋੜ ਲਿਆ ਵੀਰੇ। ਮੈਂ ਟੌਪ ਦੇ ਨਗੀਨੇ ਕਹਿ ਸਕਦੇ ਆ, ਨਵੇਂ ਸਾਲ ਦੇ ਤੋਹਫੇ ਆ। ਵੱਡੀਆਂ ਮੱਝਾਂ ਪਹੁੰਚੀਆਂ ਹੋਈਆਂ ਬਾਈ ਜੀ।
ਇੱਕ ਮੌਸਮ ਇਹ ਜਿਹਾ ਰਾਹ ਦੇ ਕੇ ਮੈਂ ਵੇਚਦਾ ਸਭ ਨੂੰ ਪੈਣ ਦੀ ਹੋਈ ਪਈ ਦੋ ਸੱਤਰ ਦੀ ਮੈਂ ਸਭ ਨੂੰ ਪਤਾ ਸਮਝ ਗਏ ਮੇਰੀ ਗੱਲ?
ਜੀ ਲੱਗਦਾ ਦੇਖ ਦੇਖ ਭੁੱਖ ਲੈਂਦੀ। ਬੰਨਦੇ ਬਾਈ ਬਸ। ਵੱਡੇ ਵੱਡੇ ਆਰਡਰ ਕੁਆਲਿਟੀ। ਆਈ ਉਰਾਂ ਮੜਾ ਜਾ, ਉਰਾਂ ਆ ਜਾ ਇੱਕ ਮਿੰਟ।
ਮੈਂ ਤੇਰੀ ਗੱਲ ਸਮਝਦਾ। ਪਤਾ ਕੀ ਆ, ਕਾਲਾ ਤੇਰਾ ਦੋਖੀ ਨਹੀਂ
ਤੇ ਨਿੱਤ ਨਵੀਆਂ ਵੀਡੀਓ ਦੇਖਣ ਲਈ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ।
ਆਹੀ ਗੱਲ ਵਧੀਆ ਜੀ।
ਬਹੁਤ ਵੱਡੀ ਮੰਡੀ ਲੱਗਦੀ ਹੈ ਹਰ ਮਹੀਨੇ ਇੱਕ ਤਰੀਕ ਨੂੰ।
ਅੱਜ ਆਪਣੇ ਚਾਰ ਮਨ ਮਈਆਂ ਦਾ ਮੁੰਡਾ ਰਣਵੀਰ ਦਾ ਮੇਰਾ ਮਿੱਤਰ ਵੀ ਚਾਰ ਝੋਟੀਆਂ। ਪਤਾ ਕੀ ਆ, ਤੂੰ ਬੰਦਾ ਮੂੰਹ ਮੱਥੇ ਨਾਲ ਬਾਣੀ ਵਾਲਾ ਵਧੀਆ ਲੱਗਦਾ, ਭਲਾਉਂਦੇ ਜੇ ਆਪਾਂ ਥਾਂ ਤਾਂ ਬਹੁਤ ਪਏ ਆ ਜੀ, ਜਾਮ 'ਚ ਹੀ ਖੜੇ ਆ ਜੀ, ਚਾਰ ਮਈਆਂ ਉਹਦੀਆਂ ਜੀ।
ਬਾ ਬਣਦੇ ਬਾਈ।
ਤੇਰਾ ਨੰਬਰ ਹੈਗਾ ਜਾਂ ਕਦੀ ਬੇਕਤ ਨੂੰ ਆਵਾਜ਼ ਮਾਰਨਾ,
ਬੰਦਾ ਹੈ ਨਹੀਂ ਕੋਲੇ, ਮੈਂ ਕਹਿਣਾ
ਤੇਰਾ ਨੰਬਰ ਮੇਰੇ ਕੋਲ ਫੀਡ ਬੱਬੂ ਤਿੰਨ ਕੋਣੀ।
ਇਹ ਤਾਂ ਤੋਰ ਕੇ ਦਿਖਾਉਣ ਵਾਲੇ ਆ ਵਿਚਾਰੇ।
ਉਹ ਤੇਰਾ ਪਿੰਡ ਭੁੱਲ ਗਿਆ ਪੁੱਤ। ਬਲਾਸਪੁਰ ਨਾਲ ਆਪਣੀ ਬਹੁਤ ਵਾਰੀ ਫੋਨ ਤੇ ਗੱਲ ਹੋਈ ਹੈ ਜੀ।
ਇਹ ਆ ਮੰਡੀ ਰਾਮਪੁਰਾ ਬਾਈ ਜੀ, ਨਵੇਂ ਸਾਲ ਦੀ ਪਹਿਲੀ ਮੰਡੀ ਲੱਗੀ ਆ। ਬਹੁਤ ਵੱਡੀ ਗਿਣਤੀ 'ਚ ਮਾਲ ਪਹੁੰਚਿਆ ਹੋਇਆ। ਹਾਥੀਆਂ ਜਿਹੀ ਦੀਆਂ ਮੱਝਾਂ ਮੰਡੀ ਤੇ ਪਹੁੰਚੀਆਂ ਹੋਈਆਂ। ਸਾਢੇ ਤਿੰਨ ਇਹਦਾ ਰੇਟ।
ਸਾਢੇ ਤਿੰਨ ਲੱਖ ਰੇਟ ਆ ਬਾਈ ਜੀ ਦਾ। ਸਾਰੇ ਵੀਰਾਂ ਦਾ ਧੰਨਵਾਦ, ਮਿਹਰਬਾਨੀ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।